ਆਪਣਾ ਇਨਸਾਨੀ ਸਰੀਰ ਜਿਹੜਾ ਨਾ, ਉਹ ਪੰਜ ਚੀਜ਼ਾਂ ਤੋਂ ਬਣਿਆ ਹੈ। ਆਕਾਸ਼, ਵਾਯੂ, ਪਾਣੀ, ਪ੍ਰਿਥਵੀ ਤੇ ਅ, ਅ, ਵਾਯੂ ਕਹਿ ਦਿੱਤਾ। ਹਾਂ।
ਹਾਂਜੀ।
ਪੰਜ ਚੀਜ਼ਾਂ ਤੋਂ ਆਪਣਾ ਮਤਲਬ ਬਾਡੀ ਬਣੀ ਹੋਈ ਹੈ। ਇਹਦੇ 'ਚ ਸਭ ਤੋਂ ਮੁੱਖ ਹੈਗਾ ਵਾਯੂ।
ਠੀਕ ਹੈ।
ਸਭ ਤੋਂ ਮੁੱਖ ਇਹ 'ਚ ਵਾਯੂ ਹੈ।
ਅੱਛਾ ਜੀ।
ਵਾਯੂ ਨਹੀਂ ਹੋਊਗੀ ਤਾਂ ਜ- ਜੇ ਸਾਡੇ ਸਰੀਰ ਦੇ ਵਿੱਚ ਪ੍ਰਾਣ ਵਾਯੂ ਨਹੀਂ ਹੋਏਗੀ, ਤਾਂ ਫਿਰ ਅਸੀਂ ਸਮਝ ਲਓ ਵੀ ਇੱਕ ਤਰ੍ਹਾਂ ਦੀ ਅਸੀਂ ਅ, ਜਿੰਦਾ ਨਹੀਂ ਰਵਾਂਗੇ, ਸਮਝੋ ਅਸੀਂ ਡੈਡ ਆ।
ਹਾਂਜੀ। ਠੀਕ ਹੈ।
ਤੇ ਜੇ ਅ, ਵਾਯੂ ਹੈਗੀ ਹੈ ਤਾਂ ਅਸੀਂ ਜਿੰਦਾ ਹੈ।
ਹਾਂਜੀ। ਠੀਕ ਹੈ।
ਜਿਸ ਤਰ੍ਹਾਂ ਜਿਹੜੇ ਜਿਵੇਂ ਆਕਾਸ਼ 'ਚ ਬੱਦਲ ਹੈ, ਤੇ ਬੱਦਲਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ ਲਈ ਵਾਯੂ ਹੀ ਕੰਮ ਕਰਦੀ ਹੈ।
ਹਾਂਜੀ।
ਹਵਾ ਨਾਲ ਹੀ ਬੱਦਲ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਹੈ।
ਠੀਕ ਹੈ ਜੀ।
ਉਸੇ ਤਰ੍ਹਾਂ ਹੀ ਅੰਦਰ ਬਾਡੀ ਦੇ ਅੰਦਰ ਵੀ ਜਿਹੜੀ ਵਾਯੂ ਹੈ, ਜਿਹੜਾ ਸਾਡਾ ਮਲ ਹੈ, ਜਦੋਂ ਸਾਡੀ ਬਾਡੀ ਦੇ ਵਿੱਚੋਂ ਕਚਰਾ ਨਿਕਲਦਾ ਹੈ, ਉਹ ਮਲ ਬਣਦਾ ਹੈ, ਜਾਂ ਪਾਣੀ ਦੇ ਰੂਪ 'ਚ ਸਾਨੂੰ ਯੂਰਿਨ ਪਾਸ ਹੁੰਦਾ ਹੈ, ਉਹ ਸਭ ਚੀਜ਼ਾਂ ਜਾਂ ਰੇਸ਼ਾ ਹੈ, ਉਹ ਸਭ ਚੀਜ਼ਾਂ ਜਿਹੜੀਆਂ ਸਾਡੀਆਂ ਸੂਖਸ਼ਮ ਨਾੜੀਆਂ ਦੇ ਵਿੱਚ ਜਾਂਦਾ ਤਾਂ ਉਹ ਵਾਯੂ ਦੇ ਰਾਹੀਂ ਜਾਂਦਾ।
ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਵਾਯੂ ਉਹਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਂਦੀ ਹੈ, ਜਿੱਥੇ ਜਿੱਥੇ ਉਹਨਾਂ ਦੀ ਜਗ੍ਹਾ ਹੈਗੀ ਉੱਥੇ ਪਹੁੰਚਾਉਂਦੀ ਹੈ।
ਠੀਕ ਹੈ। ਹਾਂਜੀ।
ਜੇ ਉਹ ਜਗ੍ਹਾ ਤੋਂ ਗਲਤ ਥਾਂ ਤੇ ਚਲੇ ਜਾਣ ਤਾਂ ਉਹ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦਾ।
ਠੀਕ ਹੈ ਜੀ।
ਇਸ ਲਈ ਜੇ ਸਾਡੇ ਸਰੀਰ 'ਚ ਵਾਯੂ ਹੈ ਤਾਂ ਅਸੀਂ ਜਿੰਦਾ ਹੈ, ਜੇ ਵਾਯੂ ਨਹੀਂ ਹੈ ਤਾਂ ਅਸੀਂ ਮੁਰਦਾ ਹੈ।
ਮੁਰਦਾ ਦੇ ਸਮਾਨ ਹੈ।
ਹਾਂ, ਵਾਯੂ ਇੱਕ ਬਹੁਤ ਜ਼ਰੂਰੀ ਸਾਡੇ ਅੰਦਰ ਚੀਜ਼ ਹੈ।
ਠੀਕ ਹੈ।
ਉਸੇ ਤਰ੍ਹਾਂ ਹੀ ਪੰਜੋਂ ਚੀਜ਼ਾਂ ਹੀ ਜ਼ਰੂਰੀ ਹੈ।
ਠੀਕ ਹੈ ਜੀ। ਹਾਂਜੀ।
ਜਲ ਵੀ ਜ਼ਰੂਰੀ ਹੈ, ਸੱਤਰ ਪਰਸੈਂਟ ਸਾਡੇ ਬਾਡੀ ਦੇ ਵਿੱਚ ਪਾਣੀ ਹੈ ਤੇ ਤੀਹ ਪਰਸੈਂਟ ਸਾਡਾ ਬਾਡੀ 'ਚ ਮਤਲਬ ਮਿੱਟੀ ਜਾਂ ਜਿਵੇਂ ਆਪਾਂ ਕਹਿ ਲਈਏ ਜੇ ਸਕਿਨ ਦੇ ਰੂਪ 'ਚ ਹੈ, ਬਾਕੀ ਤੀਹ ਪਰਸੈਂਟ ਦੂਸਰੀਆਂ ਚੀਜ਼ਾਂ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਐਸੇ ਤਰ੍ਹਾਂ ਹੀ ਫਿਰ ਤੁਹਾਨੂੰ ਫਿਰ ਦੱਸਾਂਗੇ ਕਿ ਕਿਹੜੀ ਚੀਜ਼ ਸਾਡੇ ਸਰੀਰ ਲਈ ਜ਼ਰੂਰੀ ਹੈ ਤੇ ਕਿਹੜੀ ਨਹੀਂ ਜ਼ਰੂਰੀ।
ਠੀਕ ਹੈ ਜੀ, thank you ma'am.